ਇਸ ਅਸਥਾਨ ਦਾ ਨਾਮ, ਗੁਰਮੁਖ ਪਿਆਰੋ, ਮਾਲ ਟੇਕੜੀ ਸਾਹਿਬ। ਪਹਿਲੀ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਜੀ ਦੇ ਗੁਪਤ ਖਜ਼ਾਨੇ ਵਾਲੀ ਜਗ੍ਹਾ ਔਰ ਇਹ ਤਪ ਸਥਾਨ ਅੰਗੀਠਾ ਸਾਹਿਬ ਸੰਤ ਬਾਬਾ ਬੀਰ ਸਿੰਘ ਜੀ ਜਲੰਧਰ ਵਾਲਿਆਂ ਦਾ। ਸੰਤਾਂ ਦਾ ਜਨਮ ਜ਼ਿਲ੍ਹਾ ਜਲੰਧਰ ਨਵੇਂ ਪਿੰਡ ਵਿੱਚ ਹੋਇਆ। ਆ 20 ਸਾਲ ਦੇ ਉਮਰ 'ਚ ਤੇ ਹਜੂਰ ਸਾਹਿਬ ਦਰਸ਼ਨਾਂ ਨੂੰ ਆਏ ਤੇ ਇੱਥੇ ਗੁਰੂ ਮਹਾਰਾਜ ਜੀ ਦੇ ਤਖਤ ਸੱਚਖੰਡ ਸਾਹਿਬ ਜੀ ਤੇ ਸੇਵਾ ਤੇ ਰਹਿ ਗਏ। ਗੁਰੂ ਮਹਾਰਾਜ ਦੇ ਗਾਗਰ ਦੀ ਸੇਵਾ ਕਰਦੇ। ਰਾਤੀ 1 ਵਜੇ ਗੁਰਦੁਆਰੇ ਤੋਂ ਗਾਗਰ ਲਿਆ ਕੇ ਗੁਰੂ ਮਹਾਰਾਜ ਜੀ ਦੇ ਅੰਗੀਠੇ ਸਾਹਿਬ ਦੀ ਸੇਵਾ ਕਰਦੇ। ਖਾਲੀ ਸਮਾਂ ਜਿਹੜਾ ਸੰਜੀ ਦੇ ਕੋਲ ਆਉਂਦਾ ਸੀ, ਇਸ ਬਿਆਬਾਨ ਜੰਗਲ 'ਚ ਬਹਿ ਕੇ ਤਪ ਕਰਨਾ, ਨਾਲੇ ਸੰਗਤਾਂ ਵਾਸਤੇ ਦਾਤਨਾਂ ਦੀ ਸੇਵਾ ਕਰਦੇ, ਜਿਹੜੀ ਮਰਿਆਦਾ ਹਾਲੇ ਵੀ ਤਖਤ ਸੱਚਖੰਡ ਸਾਹਿਬ 'ਚ ਚੱਲਦੀ ਹੈ। ਉਸ ਵੇਲੇ ਗੁਰੂ ਮਹਾਰਾਜ ਦੇ ਉਸ ਅਸਥਾਨ ਦੇ ਦਰਸ਼ਨ ਹੋਏ ਜਿੱਥੇ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਦਾ ਖਜ਼ਾਨਾ ਦਬਿਆ ਸੀ। ਜਦ ਮੁਸਲਮਾਨਾਂ ਨੂੰ ਪਤਾ ਲੱਗਿਆ ਸਿੱਖਾਂ ਦੇ ਗੁਰੂਆਂ ਦਾ ਖਜ਼ਾਨਾ ਦਬਿਆ, ਲੋਕਾਂ ਨੇ ਲਾਲਚ ਕੀਤਾ, ਖਜ਼ਾਨੇ ਵਾਲੇ ਥਾਂ ਤੇ ਕਬਜ਼ਾ ਕਰਕੇ ਪੁੱਟ ਕੇ ਦੇਖਿਆ, ਥੱਲਿਓਂ ਕੋਲੇ ਨਿਕਲੇ ਨੇ, ਤਾਂ ਕਬਰਸਤਾਨ ਬਣਾ ਕੇ ਬਹਿ ਗਏ। ਹਕੂਮਤ ਮੁਸਲਮਾਨਾਂ ਦੀ ਸੀ, ਰਾਜ ਮੁਸਲਮਾਨਾਂ ਦਾ ਸੀ, ਇਸ ਕਰਕੇ ਗੁਰਮੁਖੋ ਗੁਰਦੁਆਰਾ ਕਾਫੀ ਚਿਰ ਮੁਸਲਮਾਨਾਂ ਦੇ ਕਬਜ਼ੇ 'ਚ ਰਿਹਾ। ਸੰਤ baba bir singh ਜੀ ਨੇ ਮੋਰਚਾ ਲਾਤਾ, ਕਈ ਸਿੰਘ ਸ਼ਹੀਦ ਹੋਏ, ਕਈ ਮੁਸਲਮਾਨ ਮਾਰੇ ਗਏ। ਸਨ 1926 ਵਿੱਚ ਇਹ ਗੁਰਦੁਆਰਾ ਆਜ਼ਾਦ ਕਰਾ ਕੇ ਗੁਰੂ ਮਹਾਰਾਜ ਦੇ ਗੁਰਦੁਆਰੇ ਦੀ ਸੇਵਾ ਕਰਵਾਈ ਔਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਵਾਇਆ। ਉਹ ਸੰਤਾਂ ਦਾ, ਮਹਾਂਪੁਰਸ਼ਾਂ ਦਾ ਇਹ ਤਪ ਅਸਥਾਨ ਅੰਗੀਠਾ ਸਾਹਿਬ, ਸੰਤ ਬਾਬਾ ਬੀਰ ਸਿੰਘ ਜੀ, ਗੁਰਦੁਆਰਾ ਮਾਲ ਟੇਕੜੀ, ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਗੁਪਤ ਖਜ਼ਾਨੇ ਵਾਲੀ ਜਗ੍ਹਾ। ਇਹ ਇੱਥੇ ਦਾ ਇਤਿਹਾਸ ਗੁਰਮੁਖ। ਲੰਗਰ ਇਮਾਰਤ ਦੀ ਸੇਵਾ ਵਾਸਤੇ ਟੋਕਰੀ ਰੱਖੀ ਹੈ। ਸੰਤਾਂ ਦੀ ਸੇਵਾ ਪਾ ਕੇ ਆਪਣੀ ਮਾਇਆ ਭੇਟਾ ਸਫਲ ਕਰ ਲਓ ਔਰ ਮਾਲ ਟੇਕੜੀ ਸਾਹਿਬ ਦੇ ਬਰਕਤਾਂ ਵਾਸਤੇ ਸਿੱਕਾ ਦਿਆ ਜਾਂਦਾ ਹੈ। ਆਪਣੇ ਘਰਾਂ ਵਾਸਤੇ ਨਾਲ ਲੈ ਕੇ ਜਾਓ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,